ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਪੂ ਬਲਕੌਰ ਸਿੱਧੂ ਦੇ ਇੱਕ ਕੱਟੜ ਫੈਨ ਨੂੰ ਮਿਲਣ ਪਹੁੰਚੇ ਤੇ ਉੱਥੇ ਉਹਨਾਂ ਨੇ ਕੀਤੀ ਬੜੀ ਹੀ ਦਬੰਗ ਪ੍ਰੈਸ ਕਾਨਫਰੰਸ ਔਰ ਹਕੂਮਤ ਨੂੰ ਖਰੀਆਂ ਖਰੀਆਂ ਗੱਲਾਂ ਸੁਣਾਈਆਂ। ਕੀ ਕਿਹਾ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਹੈ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰ ਰਹੇ ਹਾਂ ਉਸ ਤੇ ਵਿਚਾਰ। ਗੋ।
ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ? ਬਾਰਾਂ ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਹੈ, ਤਾਂ ਤੁਸੀਂ ਹਾਲੇ ਤੱਕ ਇਹ ਦੱਸਣ 'ਚ ਕਾਮਯਾਬ ਨਹੀਂ ਉਹ ਬਣੀ ਕਿੱਥੇ। ਹਾਲੇ ਤਿੰਨ ਮਹੀਨੇ ਦਾ ਸਮਾਂ ਹੋਰ ਲਈ ਜਾਂਦੇ ਹੋ। ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਹੈ? ਸਾਡੀ ਸੁਰੱਖਿਆ ਦਾਅ ਤੇ ਲੱਗੀ ਪਈ ਹੈ, ਬੁਢੇਪਾ ਸਾਡਾ ਦਾਅ ਤੇ ਲੱਗਿਆ ਪਿਆ, ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ। ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ? ਕੁਰਸੀ ਡਾਹ ਕੇ ਦੋ ਮਿੰਟ ਗੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ। ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਆਉਣਗੇ, ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ। ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ, ਇਹ ਸਵਾਲ ਪੁੱਛੋ ਉਹਨਾਂ ਨੂੰ ਆਇਆਂ ਨੂੰ। ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ, ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ, ਦੋ ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਹੇ, ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ। ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ, ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ। ਜੇ ਤੁਸੀਂ ਤੁਹਾਡੀ ਸਿੱਟ ਨੇ, ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ, ਕਾਹਦੇ ਲਈ ਆਹ? ਮੰਨ ਲਓ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਮੈਂ ਕੀ ਕਰੂੰਗਾ ਐਮਪੀ ਬਣ ਕੇ? ਇੱਕ ਲਾਰੈਂਸ ਬਿਸ਼ਨੋਈ ਇੰਨਾ ਪਾਵਰਫੁੱਲ ਹੈ ਵੀ ਉਹ ਗੁਜਰਾਤ ਦੇ ਵਿੱਚ ਜਾ ਕੇ ਬੈਠ ਗਿਆ, ਉਹਤੇ ਦੋ ਸੌ ਅੜਸਠ ਲਾਤੀ ਬੀਜੇਪੀ ਵਾਲੇ ਨੇ। ਜਦੋਂ ਕਤਲ ਹੋ ਜਾਂਦਾ ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ, ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ। ਬੇਟਾ ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂ ਤਾਂ ਸ਼ਾਇਦ ਮੈਂ ਥੋੜੇ ਰਹਿ ਜਾਣਗੇ, ਕਿਉਂਕਿ ਬੜਾ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਹੈ, ਹਨਾ। ਮੈਨੂੰ ਜਦੋਂ ਮੈਂ ਇਹੋ ਜਿਹੇ ਪ੍ਰੋਗਰਾਮ ਵੇਖਦਾ ਨਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਹੇਤਾ ਸੀ ਮੇਰਾ ਬੇਟਾ, ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ, ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ। ਤਾਂ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ, ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਹੈ, ਸਲਾਹੁਣਯੋਗ ਹੈ ਬਹੁਤ ਜ਼ਿਆਦਾ।
ਤਾਂ ਬਾਪੂ ਜੀ, ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ? ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ।
ਬਿਲਕੁਲ ਬੇਟਾ, ਦੇਖ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ, ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ। ਹਾਂ, ਜਿੱਥੋਂ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਤਾਂ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ, ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜ਼ਰੂਰ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ, ਪਰ ਪਾਪੀਆਂ ਨੇ ਦਰਿੰਦਿਆਂ ਨੇ ਜੋ ਵਹਿਸ਼ੀਅਤ ਦਿਖਾਇਆ ਹੈ, ਤਾਂ ਪਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ।
ਬਾਪੂ ਜੀ, ਲੱਖਾਂ ਲੋਕ
ਤੇ ਉਹੀ
ਸਰ ਜੀ, ਸਰ ਜੀ, ਤੁਸੀਂ ਹੁਣੇ ਉਹਦਾ ਚਿੰਤਾ ਜ਼ਾਹਰ ਕਰ ਚੁੱਕੇ ਹੋ ਬੱਚੇ ਦੇ ਨਵੇਂ ਵਿੱਚ ਭਵਿੱਖ ਨੂੰ ਲੈ ਕੇ।
ਤੁਹਾਨੂੰ ਮਿਲਣ ਆਉਂਦੇ ਨੇ, ਲੱਖਾਂ ਲੋਕ ਤੁਹਾਨੂੰ ਸਮਝਦੇ ਨੇ,
ਕੀ ਤੁਸੀਂ ਉਹਨਾਂ ਦਾ ਭਵਿੱਖ ਸੇਵ ਕਰਨ ਲਈ ਪੋਲਿਟਿਕਸ ਜਾ ਸਕਦੇ ਹੋ?
ਮਤਲਬ ਭਵਿੱਖ
ਨਵੇਂ ਛੋਟੇ ਬੱਚੇ ਦੇ ਭਵਿੱਖ ਨੂੰ ਲੈ ਕੇ ਤੁਸੀਂ।
ਲੱਖਾਂ ਲੋਕ ਤੁਹਾਡੇ ਤੋਂ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ। ਸਿੱਧੂ ਦੀ ਬੜੀ ਸੁਪਨਾ ਸੀਗਾ ਇਹ ਕਿ ਮਾਨਸੇ ਜ਼ਿਲ੍ਹੇ ਲਈ ਕੁਝ ਕਰਨਾ, ਤੁਸੀਂ ਚੋਣਾਂ 'ਚ ਜਾਓਗੇ?
ਦੇਖੋ ਬੇਟਾ, ਜਿੱਥੋਂ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ, ਹਨਾ, ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਜ਼ਿਆਦਾ ਤੌਰ 'ਤੇ ਉਹ ਪਰਿਵਾਰ ਚੋਂ ਹੀ ਆਈਆਂ ਨੇ, ਹੈ ਨਾ। ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਚਾਹੁੰਦਾ ਸੀ, ਭ੍ਰਿਸ਼ਟਾਚਾਰ ਰਹਿਤ, ਮਨੂੰ ਮਤਲਬ ਉਹ ਮਹਿਸੂਸ ਕਰਦਾ ਸੀ, ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ। ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਧੱਬਾ ਹੈ ਸਾਡੇ ਇਲਾਕੇ ਦੇ ਉੱਤੇ। ਤਾਂ ਉਹ ਇੱਕ ਐਜੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ 'ਚ, ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ 'ਚ ਬਹੁਤ ਜ਼ਿਆਦਾ ਸੁਧਾਰ ਕਰੂੰਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਂਦਾ ਤਾਂ। ਤਾਂ ਹੁਣ ਤਾਂ ਉਹਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ, ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ, ਵੱਡੀ ਬਹੁਤ ਵੱਡੀ ਯੂਨੀਵਰਸਿਟੀ, ਇਸ ਰਸਤੇ 'ਤੇ ਉਹ ਤੁਰਿਆ ਹੋਇਆ ਸੀਗਾ।
ਛੋਟੇ ਸ਼ੁਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ?
ਸੁਪਨੇ ਬੇਟਾ ਇਹੀ ਹੈ, ਦੇਖ ਪਹਿਲਾਂ ਤਾਂ ਹਾਲੇ ਉਹ ਬਚਪਨ ਹੈ, ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ, ਉਹਦੀ ਤਾਲੀਮ ਹੈ।
ਬਈ ਕਿੰਨੀ ਕੁ ਨੀਵੀਂ ਕਰੀਏ ਉਹ ਇਹ ਤਾਂ ਉੱਤੇ ਹੈ।
ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਪਰਮਾਤਮਾ, ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਐਕਸਪੈਕਟ ਕਰਦੇ ਹੋ ਵੀ ਉਹ ਸਿੰਗਰ ਹੀ ਬਣੇਗਾ, ਹੈ ਨਾ, ਇਹ ਹਾਲੇ ਭਵਿੱਖ ਦੇ ਗਰਭ 'ਚ ਨੇ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਜਾਂ ਸਿੰਗਰ ਬਣਦਾ, ਇਹ ਸਮਾਂ ਆਉਣ ਦੇ ਉੱਤੇ ਕਾਫੀ ਕੁਛ ਹਾਲੇ ਚੇਂਜ ਹੋਊਗਾ।
ਜੀ ਜੀ।
ਬਾਪੂ ਜੀ, ਇੱਕ ਮਿੰਟ ਯਾਰ।
Sidhu Moose Wala ਦੇ ਗੀਤ ਹੋਣੇ ਕਈ ਅਨਰਿਕਾਰਡ ਹੋਣੇ, ਤੁਸੀਂ ਚਾਹੁੰਦੇ ਹੋ ਕਿ ਉਹ ਅ, ਛੋਟਾ ਸ਼ੁਭ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ?
ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ, ਪਰੰਤੂ ਇਹ ਮਾਲਕ ਦੀ ਕਿਰਪਾ ਹੁੰਦੀ ਹੈ, ਹੈ ਨਾ, ਮਾਤਾ ਸਰਸਵਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਹ ਇਸ ਲਾਈਨ ਨੂੰ ਵੀ ਚੁਣ ਸਕਦਾ, ਪਰੰਤੂ ਇਹ ਹਾਲੇ ਆਪਾਂ ਕਿਆਸ ਹੀ ਲਾ ਸਕਦੇ ਹਾਂ, ਇਸ ਸਮਾਂ ਆਉਣ ਤੇ ਪਤਾ ਲੱਗੇਗਾ।
ਇਹ ਵੀ
ਸਰ ਇਹ
ਨਿੱਕਾ
ਬਹੁਤ ਕਿਆਸ ਲਗਾਏ ਜਾ ਰਹੇ ਨੇ, ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ, ਇਹ ਕਿੰਨੀ ਕੁ ਗੱਲ ਦੇ
ਇੱਕ ਮਿੰਟ ਯਾਰ।
ਬੇਟਾ ਇਲੈਕਸ਼ਨ ਬਾਰੇ ਮੈਂ ਕੋਈ ਕਮੈਂਟ
ਵਿੱਚ ਸੱਚ ਹੈ?
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਨਹੀਂ ਕਰਨਾ ਹੈ ਬੇਟਾ।
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਸੇਮ ਡਿੱਟੋ ਸਾਡੇ ਚ ਮਾਪਿਆਂ ਤੇ ਜਾਣਾ ਜੀ, ਉੱਦਾਂ ਹੀ ਹੈ।
ਸਰ ਕੱਲ ਤੁਸੀਂ ਹਾਈ ਕੋ ਕਾਂਗਰਸ ਹਾਈ ਕਮਾਂਡ ਨੂੰ ਮਿਲ ਰਹੇ ਹੋ ਜੀ?
ਅੰਕਲ ਜੀ,
ਨਹੀਂ, ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਣ ਦਾ।
ਜੀ, ਪਤਾ ਲੱਗਿਆ ਵੀ ਬ- ਬਾਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਵੀ
ਅੰਕਲ ਜੀ,
ਦੇਖੋ ਜੀ, ਤੋਂ ਤੋਂ ਮਤਲਬ ਕੋਈ ਅੱਜ ਦਾ ਨਹੀਂ, ਉਹਦਾ ਸੰਪਰਕ ਤਾਂ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ, ਕਾਂਗਰਸ ਨਾਲ ਹੀ ਹੈ, ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ
ਜੀ।
ਨਹੀਂ
ਨਹੀਂ ਹਾਂ।
ਐਕਚੁਅਲੀ ਪਤਾ ਕਰਨ ਕੇ ਇਲਾਕੇ ਦੀਆਂ, ਇੱਕ ਮਿੰਟ ਸਰ, ਇੱਕ ਮਿੰਟ
ਬਾਪੂ ਜੀ, ਹਵੇਲੇ ਤੱਕ ਕੋਈ ਕਾਂਗਰਸ ਵਾਲੇ ਨੇ ਕਿਸੇ ਨੇ ਕਿਹਾ ਕਿ ਤੁਸੀਂ ਚੋਣ ਲੜੋ ਜਾਂ ਕੁਝ ਇਹੋ ਜਿਹਾ ਕੁਝ?
ਨਹੀਂ, ਮੇਰੇ ਨਾਲ ਮੇਰੇ ਨਹੀਂ ਇੱਦਾਂ ਨਹੀਂ।
ਐਕਚੁਅਲੀ ਇਹ ਸਾਡੇ
ਪਲੀਜ਼
ਅੰਕਲ ਜੀ,
ਕਿਸੇ ਇਲਾਕੇ ਦੀਆਂ
ਤੁਸੀਂ ਪੋਲੀਟੀਕਲ ਵਾਲੇ
ਅੰਕਲ ਜੀ ਅੱਜ ਬੋਲੀ
ਪੰਚਾਇਤਾਂ
ਪਾਸੇ ਨਾ ਜਾਓ, ਆਪਾਂ ਇੱਕ ਜਿਹੜੇ
ਜਦੋਂ
ਅੰਕਲ ਜੀ,
ਵਾਰ-ਵਾਰ ਡਿਮਾਂਡ
ਫੰਕਸ਼ਨ ਤੇ
ਨਿੱਕੇ ਜਦੋਂ
ਇੱਕ ਮਿੰਟ
ਆਏ ਹਾਂ, ਆਪਾਂ ਉੱਥੇ ਧਿਆਨ
ਨਿੱਕੇ ਨਿੱਕੇ
ਜੀ, ਇੱਕ ਮਿੰਟ ਅੰਕਲ।
ਫੋਕਸ ਕਰੀਏ ਆਪਣਾ।
ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ, ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਸੇਮ ਉੱਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ?
ਬਿਲਕੁਲ ਬੇਟਾ, ਉਹ ਤਾਂ ਆਪਣਾ ਖੂਨ ਹੈ, ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ, ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ, ਸ਼ਕਲ ਸੂਰਤ ਤੋਂ ਵੀ ਮਤਲਬ ਉਵੇਂ ਲੱਗ ਰਿਹਾ।
ਹੂੰ
ਔਰ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਉਹਦੇ 'ਚ ਉਹਦੇ ਵਾਲੇ ਗੁਣ ਹੀ ਹੋਣ, ਉਹ ਉਸੇ ਤਰ੍ਹਾਂ ਰਸਤਾ ਅਪਣਾਵੇ, ਉਹ ਉਸੇ ਤਰ੍ਹਾਂ ਹੀ ਚੱਲੇ।
ਇੱਕ ਤੁਸੀਂ ਇੱਕ ਸਵਾਲ ਹੈ ਸਭ ਤੋਂ ਵੱਡਾ, ਤੁਸੀਂ ਹੈਲਥ ਦੀ ਗੱਲ ਕੀਤੀ ਹੈ, ਠੀਕ ਹੈ, ਐਜੂ ਇੱਕ ਮਿੰਟ ਯਾਰ, ਇੱਕ ਮਿੰਟ, ਹੈਲਥ ਦੀ ਗੱਲ ਕੀਤੀ, ਐਜੂਕੇਸ਼ਨ ਦੀ ਗੱਲ ਕੀਤੀ, ਸਿੱਧੂ
ਸਰ, ਇਲਾਕੇ ਦੀਆਂ ਪੰਚਾਇਤਾਂ ਚਾਹੁੰਦੀਆਂ ਨੇ, ਉਹ ਯਾਰ ਇੱਕ ਮਿੰਟ ਠਹਿਰ ਜਾ, ਇਲਾਕੇ ਦੀਆਂ ਪੰਚਾਇਤਾਂ ਚਾਹੁੰਦੀਆਂ ਨੇ ਵੀ ਤੁਸੀਂ ਲੋਕ ਸਭਾ ਇਲੈਕਸ਼ਨ ਲੜੋ,
ਮੈਂ ਇੱਕ ਜਣਾ ਪਲੀਜ਼ ਬੋਲੋਗੇ ਤਾਂ
ਮੂਸੇਵਾਲਾ ਉਹ ਅੱਗੇ ਚੱਲਣਾ ਚਾਹੁੰਦੇ ਸੀਗੇ।
ਕਿਉਂਕਿ ਉਹ ਰਾਜਾ ਵੜਿੰਗ ਨੂੰ ਕਹਿ ਚੁੱਕੇ ਨੇ
ਮੈਨੂੰ ਜ਼ਿਆਦਾ ਸੌਖਾ।
ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਫੋਕਸ ਕਰਕੇ ਬੜਾ ਅੱਗੇ ਆਏ ਹਾਂ।
ਉਦੋਂ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਸਾਰੀ ਨੂੰ?
ਸਰਕਾਰ ਦੀ ਕਾਰਗੁਜ਼ਾਰੀ ਕੋਈ ਬਹੁਤੀ ਚੰਗੀ ਨਹੀਂ ਹੈ। ਤਾਂ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਹੈ, ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ, ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪ ਤੂੰ ਚਾਲੀ ਲੱਖ ਰੁਪਈਆ ਪਹਿਲੇ ਨਹੀਂ ਹਸਪਤਾਲ ਨੂੰ ਦਿਆ ਰਹਾ, ਉੱਥੇ ਐਕਸਰੇ ਤੱਕ ਦਾ ਪ੍ਰਬੰਧ ਨਹੀਂ ਹੈ ਸਿਵਲ ਹਸਪੀਟਲ ਦੇ ਵਿੱਚ।
ਓਏ ਹੋਰ ਨਾ ਇਹ ਬੋਲਣੀ ਦਿੰਦੇ, ਉਹੀ ਤਾਂ ਗੱਲ।
ਜਾ ਕੇ ਦੇਖੋ, ਉੱਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ। ਤਾਂ ਜਿਹੜੀਆਂ ਸਾਡੀਆਂ ਮੁੱਢਲੀਆਂ ਸਮਾਜ ਦੀਆਂ ਲੋੜਾਂ ਨੇ, ਉਹ ਉਹਨਾਂ ਤੋਂ ਹਸਪਤਾਲ ਸਾਡਾ ਸੱਖਣਾ ਹੈ ਬਿਲਕੁਲ।
ਅੰਕਲ ਜੀ, ਮਾੜਾ ਫੇਸ ਇੱਧਰ ਨੂੰ ਘੁੰਮ ਤਾਂ ਲੈਣ ਦਿਓ ਜੀ, ਤੁਸੀਂ ਉੱਧਰ ਹੀ ਘੁਮਾਤਾ ਸਾਰਾ ਹੋਰ ਮਾੜਾ ਕੇ ਇੱਧਰ ਨੂੰ ਕਰਾਇਓ ਮਾੜਾ ਫੇਸ, ਫੇਸ ਇੱਧਰ ਨੂੰ ਕਰਾ ਦਿਓ।
ਪਰੰਤੂ ਹੁਣ ਇਹ ਗੌਰਮੈਂਟ ਨੂੰ ਕਰਨਾ ਚਾਹੀਦਾ ਇਸ ਗੱਲ ਨੂੰ, ਕਿਉਂ ਨਹੀਂ ਇੱਧਰ ਨੂੰ ਧਿਆਨ ਜਾ ਰਿਹਾ? ਲਾਅ ਐਂਡ ਆਰਡਰ ਦੀ ਹਾਲਤ ਸਾਡੀ ਤੁਸੀਂ ਵੇਖ ਲਓ। ਕਿਸੇ ਵੀ ਮੈਨੂੰ ਪੋਲੀਟੀਕਲ ਪਾਰਟੀਆਂ ਤੇ ਗਿਲਾ ਹੀ ਇਸ ਗੱਲ ਦਾ ਹੈ,
ਇਧਰ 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 ਦੇਖ।
ਅੰਕਲ ਜੀ, ਇੱਧਰ ਨੂੰ ਫੇਸ ਕਰਿਓ ਜੀ ਮਾੜਾ ਜਿਹਾ।
ਕਿਸੇ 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 ਪਾਰਟੀ ਨੇ ਵੀ ਗੈਂਗਸਟਰਵਾਦ ਨੂੰ ਮੁੱਦਾ ਨਹੀਂ ਬਣਾਇਆ।
ਹਾਂ, ਇਹ ਨਹੀਂ ਕਿਹਾ ਤੈਨੂੰ, ਇਹ ਨਹੀਂ ਉੱਤੇ ਕਿ ਤੈਨੂੰ
ਸਾਰਿਆਂ ਦੇ ਚੋਣ ਮੈਨੀਫੈਸਟੋ ਲਾਗੂ ਹੋ ਗਏ, ਕਿਸੇ ਨੇ ਵੀ ਲਾਅ ਐਂਡ ਆਰਡਰ ਦੀ ਹਾਲਤ ਨੂੰ ਵੀ ਮਾੜੀ ਹੈ ਨਹੀਂ ਕਿਹਾ।
ਤੂੰ ਬਾਈਕ ਚੈੱਕ ਕਰ ਰਹਾ ਤੇਰੀ।
ਸਾਰਿਆਂ ਨੂੰ ਇਹਨਾਂ ਵੱਲ ਚੰਗਾ ਲੱਗ ਰਿਹਾ। ਦਨਾ ਦਨ ਜਿਹੜੇ ਗੁੰਡੇ ਆ ਉਹ ਪਰੇ ਦੋ ਸੌ ਅੜਸਠ ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲਿਆਂ ਨੇ ਉੱਥੇ। ਕੀ ਉਹ ਜਵਾਬ ਦੇਣਗੇ ਵੀ ਦੋ ਸੌ ਅੜਸਠ ਕਾਹਦੇ ਲਈ ਲਾਈ ਹੈ, ਕਾਹਦੇ ਲਈ ਤੁਸੀਂ ਉਹਨੂੰ ਅਦਾਲਤਾਂ 'ਚ ਆਉਣ ਤੋਂ ਰੋਕਤਾ? ਤੁਹਾਡੇ ਹੱਥਾਂ ਦੇ ਵਿੱਚ ਸੱਤ ਤੇ ਅੱਠ ਦੀ ਰਾਤ ਨੂੰ ਜੇਲ੍ਹ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ, ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ। ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਵਾਲੇ ਬੋਲੇ ਹੀ ਜਾ ਕੇ। ਤਾਂ ਸਰਕਾਰ ਚਾਹੁੰਦਾ ਕਿ ਚਾਹੁੰਦੀ ਕੀ ਹੈ? ਮੈਂ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ, ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ 'ਚ ਆਉਂਦਾ ਕਿ ਨਹੀਂ ਆਉਂਦਾ, ਉਹ ਸਮਾਂ ਦੱਸੂਗਾ ਨਹੀਂ ਆਉਂਦਾ, ਇਹ ਕੋਈ ਜ਼ਰੂਰੀ ਨਹੀਂ ਹੈ। ਪਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ, ਇਹਨਾਂ ਨੂੰ ਸਵਾਲ ਪੁੱਛੋ, ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ? ਬਾਰਾਂ ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਹੈ, ਤਾਂ ਤੁਸੀਂ ਹਾਲੇ ਤੱਕ ਇਹ ਦੱਸਣ 'ਚ ਕਾਮਯਾਬ ਨਹੀਂ ਉਹ ਬਣੀ ਕਿੱਥੇ। ਹਾਲੇ ਤਿੰਨ ਮਹੀਨੇ ਦਾ ਸਮਾਂ ਹੋਰ ਲਈ ਜਾਂਦੇ ਹੋ। ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਹੈ? ਸਾਡੀ ਸੁਰੱਖਿਆ ਦਾਅ ਤੇ ਲੱਗੀ ਪਈ ਹੈ, ਬੁਢੇਪਾ ਸਾਡਾ ਦਾਅ ਤੇ ਲੱਗਿਆ ਪਿਆ, ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ। ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ? ਕੁਰਸੀ ਡਾਹ ਕੇ ਦੋ ਮਿੰਟ ਗੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ। ਇਹ ਇਹ ਕਿਹੜਾ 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 ਰਾਜ ਹੈ ਇਹ? ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੀ, ਤੁਸੀਂ ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਆਉਣਗੇ, ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ। ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ, ਇਹ ਸਵਾਲ ਪੁੱਛੋ ਉਹਨਾਂ ਨੂੰ ਆਇਆਂ ਨੂੰ ਵੀ ਜਿਹੜੀ ਉਹਦੀ ਵੀਡੀਓ ਹੈ। ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ, ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ, ਦੋ ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਹੇ। ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ। ਮੈਡਮ ਸੈਸ਼ਨ ਨੇ ਇਹ ਗੱਲ ਹੁਕਮ ਵੀ ਦੇਤੇ ਵੀ ਸਟੇਟ ਰਿਪੋਰਟ ਦਿਓ, ਤਾਂ ਅਸੀਂ ਬਹਿਸ ਕਾਹਦੇ ਉੱਤੇ ਕਰੀਏ? ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ, ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ, ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ, ਅਸੀਂ ਖੁਸ਼ ਹਾਂ ਉਸ ਗੱਲ ਦੇ ਉੱਤੇ। ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ। ਜੇ ਤੁਸੀਂ ਤੁਹਾਡੀ ਸਿੱਟ ਨੇ, ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ, ਤਾਂ ਫਿਰ ਕਾਹਦੇ ਲਈ ਆ? ਮੰਨ ਲਓ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਮੈਂ ਕੀ ਕਰੂੰਗਾ ਐਮਪੀ ਬਣ ਕੇ? ਮੇਰੇ ਹੱਥ ਵੱਸ ਕੀ ਹੋਊਗਾ?
ਜਦ ਤੱਕ ਤੁਸੀਂ ਸਿਸਟਮ ਬਦਲਣ ਦੀ ਗੱਲ ਨਹੀਂ ਕਰਦੇ, ਤਾਂ ਬਹੁਤ ਵੱਡਾ ਬਦਲਾਅ ਲੈ ਕੇ ਆਏ ਸੀ। ਮੈਂ ਸਾਨੂੰ ਵੀ ਉਮੀਦ ਸੀ ਇਹਨਾਂ ਲੋਕਾਂ ਤੋਂ ਵੀ ਨਵੇਂ ਆਏ ਨੇ ਯਾਰ, ਸ਼ਾਇਦ ਕੁਝ ਨਾ ਕੁਝ ਚੰਗਾ ਕਰਨਗੇ, ਪਰੰਤੂ ਸਾਰੇ ਚੁੱਪ ਕਰ ਗਏ। ਇੱਕ ਬੰਦੇ ਦੀ ਬੋਲਣ ਦੀ ਹਿੰਮਤ ਨਹੀਂ ਵੀ ਲਾਅ ਆਰਡਰ ਦੀ ਹਾਲਤ ਕੀ ਹੈ। ਘਰੇ ਬੈਠੇ ਫਰੌਤੀਆਂ ਆ ਰਹੀਆਂ। ਜਿਹੜੀ ਐਨ ਆਈ ਏ ਦੀ ਜਿਹੜੀ ਰਿਪੋਰਟ ਆ, ਤੁਸੀਂ ਆਪਣਾ ਸਰਚ ਮਾਰ ਕੇ ਦੇਖ ਲਓ ਗੂਗਲ ਤੇ, ਪੰਜ ਕਰੋੜ ਰੁਪਈਆ ਉਹ ਬੰਦਾ ਜੇਲ੍ਹ ਦੇ ਅੰਦਰ ਬੈਠਾ ਕਾਰੋਬਾਰ ਕਰਦਾ। ਕੀ ਇਹ ਸੱਚ ਹੈ ਵੀ ਉਹ ਗੈਂਗਸਟਰ ਲਾਰੈਂਸ ਬਿਸ਼ਨੋਈ ਕਰਦਾ ਜਾਂ ਉਹਦੇ ਮਗਰ ਜਿਹੜੀ ਚਿੱਟੀ ਕੱਪੜਿਆਂ ਵਾਲੀ ਟੀਮ ਹੈ ਉਹ ਕਰਦੀ ਹੈ, ਜਾਂ ਉਹਨਾਂ ਦਾ ਕੇਵਲ ਨਾਮ ਹੀ ਵਰਤਿਆ ਜਾ ਰਿਹਾ ਹੈ? ਕਿੱਧਰ ਨੂੰ ਜਾਈਏ ਅਸੀਂ ਹੁਣ? ਉਹ ਕੇਸ ਸ਼ੁਰੂ ਨਹੀਂ, ਜੋ ਦੋ ਸਾਲ ਦੇ ਵਿੱਚ ਮੈਂ ਕੇਸ ਸਟਾਰਟ ਨਹੀਂ ਕਰਵਾ ਸਕਿਆ ਆਪਣਾ, ਤਾਂ ਮੈਂ ਕਿਵੇਂ ਕਹੂੰਗਾ ਵੀ ਉਹ ਸਜ਼ਾਵਾਂ ਮਿਲਣਗੀਆਂ ਜਾਂ ਉਹਨਾਂ ਤੱਕ ਤੱਕ ਕੇਸ ਪਹੁੰਚ ਜਾਊਗਾ?
ਸਰ, ਇਸੇ ਸਮੱਸਿਆ ਦੇ ਹੱਲ ਲਈ ਜੇ ਤੁਸੀਂ ਲੋਕ ਸਭਾ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਜਾਂਦੇ ਹੋ, ਤਾਂ ਗੱਲ ਹੋਰ ਵੀ ਅਥੈਂਟਿਕ ਹੋ ਸਕਦੀ ਹੈ ਜਿਹੜੀ ਤੁਸੀਂ ਅੱਜ ਮੰਚ ਦੇ ਉੱਤੇ ਕਹਿ ਰਹੇ ਹੋ। ਹੋਰ ਵੀ ਲੋਕ ਵੀ ਪ੍ਰੈਸ਼ਰ।
ਹਲੇ ਤੱਕ ਹਲੇ ਤੱਕ ਮਤਲਬ ਮੈਂ ਇਸ ਬਾਰੇ ਕੋਈ ਸੋਚਿਆ ਨਹੀਂ ਹੈ। ਕੋਈ ਨਾ ਜੇ ਕੋਈ ਮਨ ਦੇ ਵਿੱਚ ਵਿਚਾਰ ਆਇਆ ਤਾਂ ਜ਼ਰੂਰ ਵਿਚਾਰ ਕਰਾਂਗੇ।
ਕੱਲ ਨੂੰ ਤੁਹਾਨੂੰ ਇਲਾਕੇ ਦੀਆਂ ਪੰਚਾਇਤਾਂ ਮਿਲ ਰਹੀਆਂ ਨੇ ਜੀ, ਉੱਥੇ ਉਹਨਾਂ ਦੀ ਭਿੱਖੀ ਏਰੀਏ ਦੀਆਂ ਪੰਚਾਇਤਾਂ ਦਾ ਹੀ ਡਿਮਾਂਡ ਸੀਗਾ।
ਹਾਂ ਬੇਟਾ, ਹਲੇ ਟਾਈਮ ਪਿਆ, ਜਿਵੇਂ ਜਿਵੇਂ ਕੋਈ ਜਿੱਦਾਂ ਵੀ ਕੋਈ ਜਿੱਦਾਂ ਦੀ ਕੋਈ ਅੱਗੇ।
ਉਹਨਾਂ ਨੇ ਰਾਜਾ ਵੜਿੰਗ ਨੂੰ ਵੀ ਉਹਦੇ ਕਿਹਾ ਸੀ ਅਸੀਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਦੇ ਹੱਕ 'ਚ ਹੈ।
ਬਾਪੂ ਜੀ, ਤੁਸੀਂ ਜਲੰਧਰ ਚੋਣਾਂ ਵੇਲੇ ਅਸੀਂ ਕਵਰੇਜ ਕੀਤੀ ਸੀ ਤੁਹਾਡੇ ਨਾਲ ਜਾ ਕੇ, ਤੁਸੀਂ ਸਰਕਾਰ ਦੇ ਖਿਲਾਫ ਜਾ ਕੇ ਆਪਣੀ ਗੱਲ ਰੱਖੀ ਸੀ, ਜੋ ਕੁਝ ਲਾਅ ਐਂਡ ਆਰਡਰ 'ਚ ਚੱਲਿਆ, ਤਰਨ ਤਾਰਨ 'ਚ ਜੋ ਕੁਝ ਚੱਲਿਆ, ਮਹਿਲਾਵਾਂ ਸੁਰੱਖਿਅਤ ਸੁਰੱਖਿਅਤ ਨਹੀਂ ਹੈਗੀਆਂ। ਹੁਣ ਕਿਉਂਕਿ ਆਮ ਆਦਮੀ ਪਾਰਟੀ ਵੀ ਕਈ ਪਾਸੇ ਜਿਹੜੇ ਆਪਣੇ ਇਸ ਵਕਤ ਚੋਣਾਂ ਲੜ ਰਹੀ ਹੈ, ਹਰ ਪਾਸੇ ਕਹਿ ਲਈਏ ਤੇਰਾਂ ਤੇਰਾਂ ਸੀਟਾਂ ਤੇ, ਤੇ ਉਸ ਨੂੰ ਲੈ ਕੇ ਵੀ ਕਿਤੇ ਖਿਲਾਫ ਪ੍ਰਚਾਰ ਕਰੋਗੇ ਜਿਵੇਂ ਜਲੰਧਰ ਬਾਈਪੋਲ 'ਚ ਕੀਤਾ ਸੀਗਾ, ਜਾਂ ਹਲੇ ਸੋਚ ਰਹੇ ਹੋ ਉਸ ਬਾਰੇ?
ਦੇਖੋ ਬੇਟਾ, ਮੇਰੀ ਕੋਈ ਸਰਕਾਰ ਦੇ ਨਾਲ ਕੋਈ ਰੰਜਿਸ਼ ਨਹੀਂ ਹੈ। ਮੈਂ ਪਹਿਲਾਂ ਵੀ ਇਹ ਕਹਿ ਕੇ ਹਟਾ, ਮੈਨੂੰ ਸਗੋਂ ਜਦੋਂ ਇਹ ਸਰਕਾਰ ਬਣੀ ਹੈ ਮੈਨੂੰ ਖੁਸ਼ੀ ਹੋਈ ਸੀ ਵੀ ਯਾਰ ਸ਼ਾਇਦ ਐਤਕੀ ਕੋਈ ਪੋਲੀਟੀਕਲ ਸਿਸਟਮ ਬਦਲੂਗਾ, ਜਿਹੜੇ ਸਾਰੇ ਬੰਦੇ ਨਵੇਂ ਆਏ ਨੇ ਕੁਝ ਨਾ ਕੁਝ ਨਵਾਂ ਸੋਚਣਗੇ।
ਆਈਡੀ ਤਾਂ ਉੱਤੇ ਕਰਦੇ ਹੈਗਾ ਤੂੰ ਤਾਂ ਜਦੋਂ ਕਿ
ਪਰੰਤੂ ਹੁਣ ਮੈਂ ਜਿਹੜੀ ਤੁਹਾਨੂੰ ਸੀ ਆਪ ਦੀ ਗੱਲ ਦੱਸੀ ਹੈ ਨਾ, ਮੈਂ ਬੱਬਰ ਸ਼ੇਰ ਵਰਗਾ ਪੁੱਤ ਖੋਇਆ ਹੈ ਔਰ ਮੈਂ ਗੌਰਮੈਂਟ ਦਾ ਕਮਾਊ ਪੁੱਤ ਹਾਂ, ਮੈਂ ਦੋ ਕਰੋੜ ਰੁਪਈਆ ਟੈਕਸ ਮਰੇ ਹੋਏ ਦਾ ਵੀ ਭਰੀ ਜਾਂਦਾ, ਤਾਂ ਮੇਰਾ ਕੇਸ ਸਟਾਰਟ ਨਹੀਂ ਹੋ ਰਿਹਾ ਕੋਰਟ ਦੇ ਵਿੱਚ।
ਆਈਡੀ ਉੱਤੇ ਕਰਦੇ ਬਈ ਸਪੋਕਸਮੈਨ ਵਾਲੀ।
ਮੈਂ ਇਹਨਾਂ ਪੋਲੀਟੀਕਲ ਆਗੂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਕੌਣ ਜ਼ਿੰਮੇਵਾਰ ਹੈ, ਕੀ ਤੋਂ ਪੁੱਛੀਏ?
ਕਰ ਲੈ ਯਾਰ ਤੂੰ ਵੀ, ਕੁਛ ਨਹੀਂ ਹੁੰਦਾ, ਉੱਚਾ ਕਰ ਲੈ ਬਈ। ਸਾਰੇ ਘਿਰੀ ਖੜੇ ਆ, ਕਰ ਦੇ।
ਇੱਕ ਲਾਰੈਂਸ ਬਿਸ਼ਨੋਈ ਇੰਨਾ ਪਾਵਰਫੁੱਲ ਹੈ ਵੀ ਉਹ ਗੁਜਰਾਤ ਦੇ
ਇੱਥੇ ਜੇ ਲਿਆ।
ਬਾਪੂ ਜੀ, ਉਧਰ ਉਧਰ।
ਵਿੱਚ ਜਾ ਕੇ ਬੈਠ ਗਿਆ, ਉਹਤੇ ਦੋ ਸੌ ਅਠਾਸੀ ਲਾਤੀ ਬੀਜੇਪੀ ਵਾਲੇ ਨੇ। ਹੁਣ ਉਹਨਾਂ ਦੇ ਤੁਹਾਡੇ ਕੋਲ ਆਗੂ ਆਉਣਗੇ, ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਓ ਵੀ ਦੋ ਸੌ ਅਠਾਸੀ ਲਾਉਣ ਦੀ ਕੀ ਨੌਬਤ ਆ ਗਈ ਸੀ? ਤੁਸੀਂ ਬਿਨਾਂ ਪੁੱਛੇ ਤੋਂ ਐਨ ਐਸ ਏ ਲਾ ਕੇ ਸਾਡੇ ਜਿਹੜੇ ਜਵਾਨ ਆ ਉਹਨੂੰ ਬੰਦ ਅੰਦਰ ਬੰਦ ਕਰੀ ਜਾਂਦੇ ਹੋ, ਕੀ ਦਿੱਕਤ ਆ ਗਈ? ਸਜ਼ਾ ਇੱਕ ਪਾਸੇ ਸਜ਼ਾ ਹੋਣ ਨਹੀਂ ਦੇ ਰਹੇ, ਨਾਮ ਨਹੀਂ ਲੈਣ ਦੇ ਰਹੇ। ਜਦੋਂ ਕਤਲ ਹੋ ਜਾਂਦਾ ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ, ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ। ਤਾਂ ਤੁਸੀਂ ਸਾਡੇ ਹੋ ਕਿ ਉਹਨਾਂ ਦੇ ਹੋ? ਤਾਂ ਤੁਹਾਨੂੰ ਵੋਟਾਂ ਲੈਣ ਵਾਸਤੇ ਹੁਣ ਲਾਰੈਂਸ ਬਿਸ਼ਨੋਈ ਕੋਲੇ ਜਾਣਾ ਚਾਹੀਦਾ। ਹੁਣ ਤੁਸੀਂ ਲੋਕਾਂ ਕੋਲੇ ਆਏ ਹੋ ਨਾ, ਤਾਂ ਮੈਂ ਲੋਕਾਂ ਦੀ ਗੱਲ ਕਰਦਾ। ਮੇਰਾ ਮੈਂ ਆਪਣਾ ਪੁੱਤ ਗਵਾ ਲਿਆ, ਮੈਨੂੰ ਨਹੀਂ ਮਿਲਣਾ। ਮੇਰਾ ਤਾਂ ਅੱਜ ਤੋਂ ਵੀਹ ਸਾਲ ਬਾਅਦ ਜਾ ਕੇ ਦੇਖੋ, ਉਦੋਂ ਤੱਕ ਮੈਂ ਦੁਨੀਆ ਤੋਂ ਚਲਾ ਜਾਊਂਗਾ। ਮੈਂ ਤਾਂ ਜੋ ਖੋ ਲਿਆ ਮੇਰਾ ਘਾਟਾ ਨਹੀਂ ਪੂਰਾ ਹੁੰਦਾ, ਪਰੰਤੂ ਮੈਂ ਤੁਹਾਡੇ ਲੋਕਾਂ ਦੀ ਲੜਾਈ ਲੜਨਾ ਚਾਹੁੰਦਾ ਇਸ ਮਾਮਲੇ ਦੇ ਉੱਤੇ। ਇਹ ਸਾਰੇ ਲੋਕ ਵਿਕੇ ਹੋਏ ਨੇ, ਇਹਨਾਂ ਦੇ ਇਹਨਾਂ ਦੇ ਨੈਕਸਸ ਇਹਨਾਂ ਦੇ ਨਾਲ ਬਣੇ ਹੋਏ ਨੇ, ਉਧਰ ਕੋਈ ਝਾਕਣਾ ਨਹੀਂ ਚਾਹੁੰਦਾ। ਇਸੇ ਕਰਕੇ ਅਦਾਲਤ ਦੇ ਵਿੱਚ ਕੇਸ ਜਾਂਦਾ ਠੁੱਸ ਹੋ ਜਾਂਦਾ।
ਤੇ ਮੈਨੂੰ ਵੀ ਇਹ ਸਮੱਸਿਆ ਆ ਰਹੀ ਹੈ ਹੁਣ।
ਬਾਪੂ ਬਲਕੌਰ ਸਿੱਧੂ ਦੇ ਇੱਕ ਕੱਟੜ ਫੈਨ ਨੂੰ ਮਿਲਣ ਗਏ, ਉਸ ਕੱਟੜ ਫੈਨ ਨੂੰ ਜਿਹਨੇ ਸਿੱਧੂ ਦੇ ਮਰਨ ਤੇ ਇਹ ਕਿਹਾ ਸੀਗਾ ਕਿ ਜਦੋਂ ਤੱਕ ਦੁ- ਸਿੱਧੂ ਦੁਬਾਰਾ ਨਹੀਂ ਆਏਗਾ, ਮੈਂ ਪੈਰੀਂ ਜੁੱਤੀ ਨਹੀਂ ਪਾਵਾਂਗਾ। ਤੇ ਜਦੋਂ ਹੁਣ ਛੋਟੇ ਸ਼ੁਭਦੀਪ ਨੇ ਜਨਮ ਲਿਆ ਹੈ, ਬਾਪੂ ਉਸ ਨੂੰ ਜੁੱਤੀ ਪਵਾਉਣ ਉਹਦੇ ਕੋਲ ਪਹੁੰਚੇ ਔਰ ਬ- ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਮੈਂ ਉਹਦੀ ਪਿਆਰ ਮੁਹੱਬਤ ਵੇਖ ਕੇ ਅ, ਆਪ ਅ, ਬਹੁਤ ਜ਼ਿਆਦਾ ਆਪਣੇ ਪੁੱਤਰ ਤੇ ਫਖਰ ਤੇ ਮਾਣ ਮਹਿਸੂਸ ਕਰਨਾ ਮੈਂ ਔਰ ਇਸ ਫੈਨ ਨੇ ਮੈਨੂੰ ਆਪਣਾ ਕਰਜ਼ਈ ਕਰ ਲਿਆ ਹੈ। ਮੇਰਾ ਰੋਮ ਰੋਮ ਜਿਹੜਾ ਵੈ ਇਹਦਾ ਕਰਜ਼ਈ ਹੈਗਾ ਵੈ ਕਿ ਲੋਕ ਇੰਨੀ ਸ਼ਿੱਦਤ ਦੇ ਨਾਲ ਮੇਰੇ ਪੁੱਤਰ ਨੂੰ ਮੁਹੱਬਤ ਕਰਦੇ ਆ, ਇਸ ਦਾ ਅੰਦਾਜ਼ਾ ਮੈਨੂੰ ਉਹਦੇ ਜਾਣ ਤੋਂ ਬਾਅਦ ਹੋਣ ਡਿਆ ਹੈ, ਕਿਉਂਕਿ ਲੋਕਾਂ ਦੀ ਇਸੇ ਮੁਹੱਬਤ ਨੇ ਮੈਨੂੰ ਡੁੱਲਣ ਨਹੀਂ ਦਿੱਤਾ, ਮੇਰੇ ਵਾਸਤੇ ਸਹਾਰਾ ਬਣੇ ਲੋਕ ਔਰ ਜਿਊਣ ਦੀ ਇੱਕ ਨਵੀਂ ਆਸ ਦਿੱਤੀ। ਨਾਲ ਹੀ ਨਾਲ ਉਹਨਾਂ ਨੇ ਸਰਕਾਰ ਨਾਲ ਗਿਲਾ ਵੀ ਕੀਤਾ ਕਿ ਅੱਜ ਤੱਕ ਮੇਰੇ ਬੱਚੇ ਦਾ ਇਨਸਾਫ ਨਹੀਂ ਮਿਲ ਸਕਿਆ। ਲਾਰੈਂਸ ਬਿਸ਼ਨੋਈ ਜਿਹੜਾ ਵਾ ਉਹ ਇੰਨਾ ਪਾਵਰਫੁਲ ਹੋ ਗਿਆ ਹਕੂਮਤ ਕੋਲੋਂ ਵੀ ਕਿ ਉਹ ਇਹਨੂੰ ਆਪਣੇ ਸ਼ਿਕੰਜੇ 'ਚ ਨਹੀਂ ਲਿਆ ਸਕੇ ਔਰ ਨਾ ਹੀ ਉਹਦੇ ਉੱਤੇ ਫਰਦ ਜੁਰਮ ਆਇਦ ਹੋ ਸਕੀ ਹੈਗੀ ਹੈ। ਅਸੀਂ ਅੱਜ ਤੱਕ ਦੋ ਸਾਲ ਹੋ ਗਏ ਅਦਾਲਤਾਂ ਦੇ ਚੱਕਰ ਕੱਟਣ ਡਏ ਹੈਗੇ ਆ। ਜਦੋਂ ਮੇਰੇ ਪੁੱਤਰ ਦੀ ਮੌਤ ਹੋਈ ਸੀ, ਉਦੋਂ ਤੇ ਇਹਨਾਂ ਨੇ ਗੈਂਗਸਟਰ ਦੇ ਉੱਤੇ ਇਹਨਾਂ ਦੇ ਉੱਤੇ ਪਾਤੀ ਸੀ, ਪਰ ਜਦੋਂ ਅੱਜ ਉਹਨਾਂ ਨੂੰ ਸਜ਼ਾਵਾਂ ਦੇਣ ਦਾ ਮੌਕਾ ਆਇਆ ਤੇ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਡਏ ਆ। ਹੁਣ ਸਰਕਾਰਾਂ ਨੇ ਇਹ ਸੋਚਣਾ ਹੈ ਕਿ ਇਹਨਾਂ ਨੇ ਸਾਥ ਕਿਹਨਾਂ ਦਾ ਦੇਣਾ ਹੈ। ਇਹਨਾਂ ਨੇ ਆਇਆ ਕਿ ਉਹਨਾਂ ਲੋਕਾਂ ਨੂੰ ਜਿਹੜਾ ਕਿ ਹਕੂਮਤਾਂ ਦੇ ਖਜ਼ਾਨਿਆਂ 'ਚ ਆਪਣਾ ਦਾਨ ਪਾਉਂਦੇ ਆ, ਜਿਹੜੇ ਕਿ ਹਕੂਮਤੀ ਸਤ੍ਹਾ 'ਤੇ ਮੁਲਕ ਦਾ ਨਾਮ ਰੋਸ਼ਨ ਕਰਦੇ ਆ, ਉਹਨਾਂ ਨੂੰ ਲੈ ਕੇ ਹਕੂਮਤਾਂ ਬਣਾਉਣੀਆਂ ਹੈ ਕਿ ਜਾਂ ਚੋਰ ਲੁਟੇਰੇ ਜਿਹੜੇ ਲੋਕਾਂ ਦੇ ਘਰ ਉਜਾੜਦੇ ਨੇ, ਉਹਨਾਂ ਨੂੰ ਲੈ ਕੇ ਆਪਣੀਆਂ ਹਕੂਮਤਾਂ ਬਣਾਉਣੀਆਂ, ਇਹ ਹੁਣ ਇਹਨਾਂ ਨੇ ਸੋਚਣਾ ਹੈਗਾ ਵੈ। ਤੇ ਨਾਲ ਹੀ ਉਹਨਾਂ ਨੇ ਸਾਰਿਆਂ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਹੁਣ ਤੁਹਾਡੇ ਕੋਲ M P A, M N A ਆਉਣਗੇ, ਵੋਟ ਦਾ ਮੁਤਾਲਬਾ ਕਰਨਗੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ ਤੇ ਮੇਰੇ ਪੁੱਤਰ ਦਾ ਲਾਜ਼ਮੀ ਤੁਸੀਂ ਸਵਾਲ ਪੁੱਛਿਓ ਕਿ ਤੁਸੀਂ ਉਹਨਾਂ ਨੂੰ ਕਦੋਂ ਇਨਸਾਫ ਦਿਵਾਉਣਾ ਹੈ, ਕਿਉਂਕਿ ਸਾਡੇ ਜਿਹੜਾ ਬੁਢੇਪਾ ਹੈ ਉਹ ਇਸ ਟਾਈਮ ਦਾਅ 'ਤੇ ਲੱਗਾ ਹੋਇਆ ਹੈ। ਅਸੀਂ ਉਮਰ ਦੇ ਉਸ ਹਿੱਸੇ 'ਚ ਹੈਗੇ ਹਾਂ ਕਿ ਅਸੀਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸਾਨੂੰ ਹਜੇ ਵੀ ਕਿਸੇ ਤਰ੍ਹਾਂ ਦੀ ਆਜ਼ਾਦੀ ਨਹੀਂ ਹੈਗੀ, ਲੇਕਿਨ ਸਾਡੇ ਉੱਤੇ ਜ਼ੁਲਮ ਦੀ ਇੰਤਹਾ ਇਹ ਹੈ ਕਿ ਇੱਕ ਤਾਂ ਸਾਡਾ ਜਵਾਨ ਬੱਚਾ ਚਲਾ ਗਿਆ, ਦੂਸਰਾ ਸਾਨੂੰ ਇਨਸਾਫ ਜਿਹੜਾ ਮਿਲਦਾ ਉਹ ਵੀ ਨਜ਼ਰ ਨਹੀਂ ਆਉਣ ਡਿਆ ਹੈਗਾ ਵੈ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।